ਕੁਲਵੰਤ ਸਿੰਘ ਖਾਲਸਾ ਜੀਰੇ ਤੋਂ ਦਸ਼ਮੇਸ਼ ਗੁਰੂ ਦਾ ਦਰਵੇਸ਼, ਦਸ਼ਮੇਸ਼ ਤਰਨਾ ਦਲ, ਸੰਤ ਬਾਬਾ ਮੇਜਰ ਸਿੰਘ ਜੀ ਦਾ ਦਾਸ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਨਾਨਕ ਨਿਵਾਸ ਸੰਗਤ ਜੀ, ਗੱਲ ਕਰਨ ਲੱਗੇ ਆ ਆ ਜਿਹੜੀ ਫਿਲਮ ਬਣੀ ਆ ਬੂਹੇ ਬਾਰੀਆਂ, ਆ ਜਿਹੜੇ ਪ੍ਰੋਡਿਊਸਰ ਆ, ਜਿਹੜੇ ਆ ਆ ਜਿਹੜੇ ਫਿਲਮੀ ਕਲਾਕਾਰ ਆ, ਇਹਨਾਂ ਫਿਲਮ ਬਣਾਈ ਆ, ਇਹਨਾਂ ਦੀ ਗੱਲ ਕਰਨ ਲੱਗੇ ਆ। ਇੱਕ ਬੀਬੀ ਆ ਨੀਰੂ ਬਾਜਵਾ, ਇੱਕ ਬੀਬੀ ਜਿਹੜੀ ਨੀਰੂ ਬਾਜਵਾ, ਇਹਨੂੰ ਧੀ ਹੁੰਦਿਆਂ ਇਹਨੂੰ ਸ਼ਰਮ ਨਹੀਂ ਆਈ ਇਹੋ ਜਿਹੇ ਐਕਸ਼ਨ ਕਰਦੀ ਨੂੰ। ਇਹ ਵੀ ਤਾਂ ਕਿਸੇ ਦੀ ਧੀ ਆ, ਕਿਸੇ ਦੀ ਧੀ ਆ, ਕਿਸੇ ਦੀ ਭੈਣ ਆ, ਇਹ ਵੀ ਤਾਂ ਔਰਤ ਆ ਇੱਕ। ਇਹਨੂੰ ਵੀ ਸ਼ਰਮ ਨਾ ਆਈ ਵੀ ਜਿਹੜੇ ਇਹੋ ਜਿਹੋ ਜਿਹੇ ਸੀਨ ਕਰਦੀ ਆ, ਗੁਰੂ ਰਵਿਦਾਸ ਦੀ ਫੋਟੋ ਅੱਗੇ ਰੱਖ ਕੇ ਤੇ ਉਹਨੂੰ ਮੱਥਾ ਟੇਕਦੀ ਜਦੋਂ, ਤੇ ਸੀਨ ਕਰਦੇ ਇਹੋ ਜਿਹੇ ਭੈੜੇ ਬਹੁਤ ਜ਼ਿਆਦੇ ਜਿਹੜੇ ਨਿੰਦਣਯੋਗ ਆ। ਤੇ ਜਿਹੜੀ ਇਹਨਾਂ ਫਿਲਮ ਬਣਾਈ ਆ ਉਹ ਬਿਲਕੁਲ ਘਟੀਆ ਫਿਲਮ ਬਣਾਈ ਆ, ਤੇ ਉਹ ਫਿਲਮ ਨਹੀਂ ਚੱਲੂਗੀ ਕਿਸੇ ਸਿਨੇਮੇ ਦੇ ਵਿੱਚ ਵੀ। ਤੇ ਉਹ ਫਿਲਮ ਦੇ ਬਹੁਤ ਹੀ ਮਾੜੇ ਅਕਸ਼ਰ ਆ। ਤੇ ਉਹ ਪ੍ਰੋਡਿਊਸਰਾਂ ਨੂੰ ਵੀ ਕਹਿੰਦੇ ਆ, ਫਿਲਮੀ ਜਿਹੜੇ ਕਲਾਕਾਰ ਆ ਇਹਨਾਂ ਨੂੰ ਵੀ ਕਹਿੰਦੇ ਆ ਵੀ ਤੁਸੀਂ ਸਮਝ ਜੋ, ਤੁਸੀਂ ਸਮਝ ਜੋ, ਚੰਗੇ ਰਹਿ ਜਾਓਗੇ। ਇਹ ਜਿਹੜੀ ਫਿਲਮ ਬਣਾਈ ਗਈ ਆ ਇਹ ਬਹੁਤ ਮਾੜੀ ਆ, ਬਹੁਤ ਹੀ ਘਟੀਆ। ਜਿਹੜੇ ਗੁਰੂ ਨਾਨਕ ਪਾਤਸ਼ਾਹ ਦੇ ਸਿੱਖਾਂ ਨੂੰ ਕਿਹਾ ਗਿਆ, ਉਹਨਾਂ ਨੂੰ ਕਿਹਾ ਗਿਆ ਪੈਰ ਦੀ ਜੁੱਤੀ। ਇਹਨਾਂ ਨੇ ਫਿਲਮੀ ਕਲਾਕਾਰ ਜਿਹੜੇ ਆ, ਇਹਨਾਂ ਗੁਰੂ ਨਾਨਕ ਪਾਤਸ਼ਾਹ ਦੇ ਸਿੱਖਾਂ ਨੂੰ ਕਿਹਾ ਗਿਆ ਪੈਰ ਦੀ ਜੁੱਤੀ। ਇਹ ਤਾਂ ਇਸ ਕਰਕੇ ਇਹਨਾਂ ਨੂੰ ਪ੍ਰੋਡਿਊਸਰਾਂ ਨੂੰ, ਇਹ ਫਿਲਮੀ ਕਲਾਕਾਰਾਂ ਨੂੰ ਦੱਸ ਦਿੰਦੇ ਆ ਵੀ ਇਹ ਪੈਰ ਦੀ ਜੁੱਤੀ ਇਹ ਸਿਰ ਤਾਂ ਵੀ ਆ ਜਾਂਦੀ ਆ ਤੇ ਗੱਡੀ ਵੀ ਚੜ੍ਹਾ ਦਿੰਦੀ ਆ। ਜੇ ਨਹੀਂ ਪਤਾ ਤੇ ਮੱਸੇ ਰੰਗੜ ਨੂੰ ਜਾ ਕੇ ਪੁੱਛ ਲਓ ਕਿਵੇਂ ਉਹਦਾ ਸਿਰ ਵੱਢ ਕੇ ਅਜੇ ਤਾਈਂ ਨਹੀਂ ਮੁੜਿਆ। ਤੇ ਜੇ ਫਿਰ ਬੀਬੀ ਇੰਦਰਾ ਗਾਂਧੀ ਨੂੰ ਪੁੱਛ ਲਓ, ਗੁਰੂ ਘਰ ਦੀ ਬੇਅਦਬੀ ਕੀਤੀ ਸੀ ਤੇ ਉਹ ਵੀ ਗੱਡੀ ਚੜ੍ਹਾਈ ਅਜੇ ਤਾਈਂ ਨਹੀਂ ਮੁੜੀ। ਤੇ ਲੰਡਨ ਜਾ ਕੇ ਡਬੈਰ ਜਾ ਕੇ ਫੁਕਰੀਆਂ ਮਾਰਦਾ ਸੀਗਾ, ਕਹਿੰਦਾ ਮੈਂ ਕੋਈ ਸਿੱਖ ਨਹੀਂ ਰਹਿਣ ਦਿੱਤਾ ਗੁਰੂ ਨਾਨਕ ਪਾਤਸ਼ਾਹ ਦਾ, ਤੇ ਉਹਨੂੰ ਵੀ ਸੋਧਾ ਲਾਤਾ ਸੀਗਾ ਗੁਰੂ ਨਾਨਕ ਪਾਤਸ਼ਾਹ ਦੇ ਸਿੱਖਾਂ ਨੇ।
ਜਿਹੜਾ ਸਿੱਖ ਜਿਉਂਦੇ ਜਾਗਦੇ ਆ, ਗੁਰੂ ਨਾਨਕ ਪਾਤਸ਼ਾਹ ਦੇ ਸਿੱਖ, ਉਹ ਇਹ ਫਿਲਮ ਨੂੰ ਡੱਕਣਗੇ ਤੇ ਇਹ ਫਿਲਮ ਨਹੀਂ ਲੱਗਣ ਦੇਣਗੇ। ਤੇ ਇਹਨਾਂ ਪ੍ਰੋਡਿਊਸਰਾਂ ਨੂੰ ਕਹਿੰਦੇ ਆ ਵੀ ਜੇਕਰ ਤੁਸੀਂ ਬੰਦੇ ਨਾ ਬਣੇ ਤੇ ਪੁੱਛ ਲਓ ਜਾ ਕੇ ਜਨਰਲ ਅਡਵਾਇਰ ਨੂੰ, ਪੁੱਛ ਲਓ ਮੱਸੇ ਰੰਗੜ ਨੂੰ ਕਿਵੇਂ ਸਿਰ ਲੱਥੇ ਸੀ। ਇਹ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਫਿਰ ਘੱਟ ਨਹੀਂ ਕਰਦੇ, ਇਹ ਫਿਰ ਇੱਕੀਆਂ ਦੇ ਇਕਵੰਜਾ ਪਾ ਕੇ ਛੱਡਣਗੇ। ਇਸ ਕਰਕੇ ਕਹਿੰਦੇ ਆ ਤੁਸੀਂ ਬੰਦੇ ਬਣ ਜਾਓ, ਇਹ ਫਿਲਮ ਨੂੰ ਕਲੋਜ਼ ਕਰ ਦਿਓ, ਇਹ ਫਿਲਮ ਨਹੀਂ ਚੱਲੂਗੀ। ਜੇ ਕਿਤੇ ਚੱਲੂਗੀ ਤਾਂ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ, ਐਸ ਐਸ ਪੀ ਨੂੰ ਬੇਨਤੀ ਕਰਾਂਗੇ ਵੀ ਭਾਈ ਇਹ ਫਿਲਮ ਨਹੀਂ ਚੱਲਣੀ ਚਾਹੀਦੀ, ਪੰਜਾਬ ਵਿੱਚ ਕਿਤੇ ਵੀ ਫਿਲਮ ਨਹੀਂ ਚੱਲਣੀ ਚਾਹੀਦੀ। ਇਹ ਗੁਰੂ ਨਾਨਕ ਪਾਤਸ਼ਾਹ ਦੇ ਸਿੱਖਾਂ ਦੇ ਬਰਖਲਾਫ ਆ, ਉਹਨਾਂ ਨੂੰ ਪੈਰ ਦੀ ਜੁੱਤੀ ਕਿਹਾ ਗਿਆ। ਇਹ ਪ੍ਰੋਡਿਊਸਰਾਂ ਨੂੰ ਦੱਸਦੇ ਆ ਵੀ ਜੇ ਤੁਸੀਂ ਡਿੱਕੇ ਚੜ੍ਹ ਗਏ ਤੇ ਫੇਰ ਵੇਖ ਲਓ ਵੀ ਧੁਰ ਦੀ ਟਿਕਟ ਕਟਾਈ ਜਾਊਗੀ। ਤੇ ਇਸ ਕਰਕੇ ਕਹਿੰਦੇ ਆ, ਪਹਿਲਾਂ ਵਾਰਨਿੰਗ ਦਿੰਨੇ ਅਸੀਂ, ਅਸੀਂ ਕਹਿੰਦੇ ਵੀ ਇਹਨਾਂ ਫਿਲਮ ਨੂੰ ਬੰਦ ਕੀਤੀ ਜਾਵੇ। ਬੂਹੇ ਬਾਰੀਆਂ ਜਿਹੜੀ ਬਣਾਈ ਆ, ਇਹ ਝੂਠਾਂ ਨੇ, ਇਹ ਘਟੀਆ ਇਨਸਾਨ ਜਿਨ੍ਹਾਂ ਨੇ ਇਹ ਆਪਦੇ ਪਿਓ ਦੇ ਪੁੱਤ ਨਹੀਂ ਗੇ, ਇਹ ਕਿਸੇ ਹੋਰ ਦੀ ਔਲਾਦ ਆ ਜਿਨ੍ਹਾਂ ਫਿਲਮ ਬਣਾਈ ਇਹ। ਇਸ ਕਰਕੇ ਕਹਿੰਦੇ ਆ ਵੀ ਇਹ ਫਿਲਮ ਬੰਦ ਕਰ ਦਿਓ। ਜਿਹੜੀ ਬੀਬੀ ਨੀਰੂ ਬਾਜਵਾ, ਉਹਨੂੰ ਵੀ ਕਹਿੰਦੇ ਆ ਵੀ ਤੈਨੂੰ ਕੁੜੀ ਹੁੰਦਿਆਂ, ਕਿਸੇ ਦੀ ਧੀ ਹੁੰਦਿਆਂ ਤੈਨੂੰ ਸ਼ਰਮ ਹੋਣੀ ਚਾਹੀਦੀ ਆ। ਜਿਹੜੀਆਂ ਬੇਸ਼ਰਮ ਹੋਣ, ਜਿਹੜੀਆਂ ਬੇਸ਼ਰਮ ਹੋਣ ਉਹ ਇਹੋ ਜਿਹੇ ਕੰਮ ਕਰਦੀਆਂ। ਜਿਹੜੀਆਂ ਬੇਸ਼ਰਮ ਮਾਵਾਂ, ਬੇਸ਼ਰਮ ਭੈਣਾਂ, ਬੇਸ਼ਰਮ ਧੀਆਂ ਹੋਣ, ਉਹ ਕਦੇ ਸੂਰਵੀਰ ਬਹਾਦਰ ਨਾ ਬਹਾਦਰਾਂ ਨੂੰ ਜਨਮ ਨਹੀਂ ਦੇ ਸਕਦੀਆਂ। ਉਹ ਸਿਰਫ ਤੇ ਸਿਰਫ ਪੈਸੇ ਲਈ ਆਪਣਾ ਆਪ ਲੁਟਾ ਦਿੰਦੀਆਂ, ਆਪਣਾ ਆਪ ਵਿਕਾ ਦਿੰਦੀਆਂ। ਇਸ ਕਰਕੇ ਕਹਿੰਦੇ ਆ ਵੀ ਜੇ ਤੇਰੇ ਮਾਂ ਪਿਓ ਨੇ ਸਤਿਕਾਰ ਦਿੱਤੇ ਹੁੰਦੇ, ਚੰਗੇ ਸਤਿਕਾਰ ਦਿੱਤੇ ਹੁੰਦੇ, ਕਿਤੇ ਗੁਰੂ ਘਰ ਗਈ ਹੁੰਦੀ ਤੇ ਤੈਨੂੰ ਪਤਾ ਲੱਗਦਾ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਹੁੰਦੇ ਕੀ ਚੀਜ਼ ਆ। ਤੇ ਗੁਰੂ ਨਾਨਕ ਪਾਤਸ਼ਾਹ ਦੇ ਸਿੱਖਾਂ ਨੂੰ ਤੁਸੀਂ ਘਟੀਆ ਸਮਝਿਆ, ਪੈਰ ਦੀ ਜੁੱਤੀ ਕਿਹਾ, ਤੇ ਤੁਸੀਂ ਮਾਫੀ ਮੰਗਣੀ ਪੈਣੀ ਆ। ਬਾਕੀ ਇਹ ਆ ਵੀ ਇਹ ਫਿਲਮ ਨੂੰ ਕਲੋਜ਼ ਕਰ ਦਿਓ, ਇਹ ਫਿਲਮ ਕਿਤੇ ਨਹੀਂ ਚੱਲੂਗੀ। ਅਸੀਂ ਐਸ ਐਸ ਪੀ ਨੂੰ ਵੀ ਬੇਨਤੀ ਕਰਾਂਗੇ, ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਵੀ ਇਹਨੂੰ ਫਿਲਮ ਨੂੰ ਬੰਦ ਕੀਤਾ ਜਾਵੇ। ਇਹ ਫਿਲਮ ਕਿਤੇ ਨਹੀਂ ਚੱਲੂਗੀ। ਜੇ ਚੱਲੂਗੀ, ਜਿਹੜਾ ਸਿਨੇਮੇ ਵਾਲਾ ਚਲਾਊਗਾ ਫਿਰ ਉਹ ਜ਼ਿੰਮੇਵਾਰ ਹੋਊਗਾ ਤੇ ਪੁਲਿਸ ਪ੍ਰਸ਼ਾਸਨ ਵੀ ਜ਼ਿੰਮੇਵਾਰ ਹੋਊਗਾ ਫਿਰ। ਇਸ ਕਰਕੇ ਕਹਿੰਦੇ ਆ, ਗੁਰੂ ਦੇ ਬੇਟੇ ਜਿਉਂਦੇ ਜਾਗਦੇ ਆ, ਗੁਰੂ ਦੇ ਪੁੱਤ, ਗੁਰੂ ਦੇ ਬੇਟੇ ਜਿਉਂਦੇ ਜਾਗਦੇ, ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਇਹ ਫਿਲਮ ਨਹੀਂ ਚੱਲਣ ਦੇਊ, ਨਹੀਂ ਚੱਲਣ ਦੇਣੀ ਤੇ ਨਹੀਂ ਚੱਲਣ ਦੇਣੀ ਬਸ। ਗੁਰੂ ਨਾਨਕ ਪਾਤਸ਼ਾਹ ਦੇ ਸਿੱਖਾਂ ਨੂੰ ਪੈਰ ਦੀ ਜੁੱਤੀ ਆਖਿਆ ਇਹਨਾਂ ਨੇ। ਇਸ ਕਰਕੇ ਕਹਿੰਦੇ ਆ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਸਾਰੀ ਸੰਗਤ ਨੇ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।